ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਅਮਰੀਕਾ ਦੀ ਵੀਜ਼ਾ ਨੀਤੀ 'ਚ ਵੱਡਾ ਬਦਲਾਅ, ਵਿਦੇਸ਼ੀ ਵਿਦਿਆਰਥੀਆਂ ਅਤੇ ਪੱਤਰਕਾਰਾਂ ਲਈ ਸਖਤ ਸਮਾਂ ਸੀਮਾ ਲਾਗੂ। ਮਿਨੀਆਪੋਲਿਸ 'ਚ ਕੈਥੋਲਿਕ ਸਕੂਲ 'ਚ ਗੋਲੀਬਾਰੀ, ਹਮਲਾਵਰ ਸਣੇ 3 ਦੀ ਮੌਤ, 17 ਜ਼ਖਮੀ। ਤਰਨਤਾਰਨ ਜ਼ਿਮਨੀ ਚੋਣ, ਸੁਖਬੀਰ ਬਾਦਲ ਨੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ 'ਚ ਪਾਰਟੀ ਵਰਕਰਾਂ ਨਾਲ ਕੀਤੀਆਂ ਮੀਟਿੰਗਾਂ। ਸੁਖਜਿੰਦਰ ਰੰਧਾਵਾ ਨੇ ਗੁਰਦਾਸਪੁਰ ਨੂੰ ਹੈਲੀਕਾਪਟਰ ਦੇਣ ਲਈ ਮੁੱਖ ਮੰਤਰੀ ਮਾਨ ਦਾ ਕੀਤਾ ਧੰਨਵਾਦ। ਪੋਂਗ ਡੈਮ ਦਾ ਪਾਣੀ ਖਤਰੇ ਦੇ ਪੱਧਰ ਤੋਂ ਉਪਰ, ਹੜ੍ਹ ਦਾ ਅਲਰਟ, ਫੌਜ ਨੇ ਰੈਸਕਿਊ ਲਈ ਭੇਜੇ ਵਾਹਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਵਿੱਚ ਪੜ੍ਹਾਈ ਜਾਂ ਰਿਪੋਰਟਿੰਗ ਕਰਨ ਦੀ ਯੋਜਨਾ ਬਣਾ ਰਹੇ ਵਿਦੇਸ਼ੀ ਵਿਦਿਆਰਥੀਆਂ ਤੇ ਪੱਤਰਕਾਰਾਂ ਲਈ ਹੁਣ ਚੀਜ਼ਾਂ ਪਹਿਲਾਂ ਵਾਂਗ ਆਸਾਨ ਨਹੀਂ ਰਹਿਣ ਵਾਲੀਆਂ ਹਨ। ਅਮਰੀਕਾ ਨੇ ਆਪਣੀ ਵੀਜ਼ਾ ਪ੍ਰਣਾਲੀ ਵਿੱਚ ਮਹੱਤਵਪੂਰਨ ਤਬਦੀਲੀਆਂ ਦਾ ਐਲਾਨ ਕੀਤਾ ਹੈ, ਜੋ ਨਾ ਸਿਰਫ ਵੀਜ਼ਾ ਦੀ ਮਿਆਦ ਨੂੰ ਸੀਮਿਤ ਕਰੇਗਾ ਬਲਕਿ ਨਿਗਰਾਨੀ ਪ੍ਰਣਾਲੀ ਨੂੰ ਵੀ ਹੋਰ ਸਖਤ ਕਰੇਗਾ। ਹੁਣ ਤੱਕ ਵਿਦੇਸ਼ੀ ਵਿਦਿਆਰਥੀ, ਪੱਤਰਕਾਰ ਜਾਂ ਸੱਭਿਆਚਾਰਕ ਵਟਾਂਦਰਾ ਪ੍ਰੋਗਰਾਮਾਂ ਵਿੱਚ ਹਿੱਸਾ ਲੈਣ ਵਾਲੇ ਆਪਣੀਆਂ ਗਤੀਵਿਧੀਆਂ ਦੀ ਮਿਆਦ ਲਈ ਅਮਰੀਕਾ ਵਿੱਚ ਰਹਿ ਸਕਦੇ ਸਨ, ਪਰ ਨਵੀਂ ਨੀਤੀ ਦੇ ਤਹਿਤ ਹੁਣ ਇਹਨਾਂ ਸ਼੍ਰੇਣੀਆਂ ਲਈ ਵੱਧ ਤੋਂ ਵੱਧ ਠਹਿਰਨ ਦੀ ਮਿਆਦ ਨਿਰਧਾਰਤ ਕੀਤੀ ਗਈ ਹੈ। ਉਧਰ ਮਿਨੀਆਪੋਲਿਸ ਦੇ ਇੱਕ ਕੈਥੋਲਿਕ ਸਕੂਲ ਦੇ ਵਿੱਚ ਕਲਾਸਾਂ ਸ਼ੁਰੂ ਹੋਣ ਦੀ ਸ਼ੁਰੂਆਤ ਦੇ ਪਹਿਲੇ ਹਫ਼ਤੇ ਵਿੱਚ ਹੀ ਗੋਲੀਬਾਰੀ ਦੀ ਇੱਕ ਘਟਨਾ 'ਚ ਦੋ ਬੱਚਿਆਂ ਦੀ ਮੌਤ ਹੋ ਗਈ ਹੈ ਤੇ 17 ਹੋਰ ਜ਼ਖਮੀ ਦੱਸੇ ਜਾ ਰਹੇ ਨੇ। ਅਧਿਕਾਰੀਆਂ ਤੇ ਹਸਪਤਾਲ ਦੇ ਪ੍ਰਤੀਨਿਧ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਪੁਲਿਸ ਮੁਖੀ ਅਤੇ ਮੇਅਰ ਨੇ ਦੱਸਿਆ ਹੈ ਕਿ ਸਕੂਲ ਦੇ ਵਿੱਚ ਪ੍ਰਾਰਥਨਾ ਸਮੇਂ ਹੋਈ ਗੋਲੀਬਾਰੀ ਦੇ ਵਿੱਚ ਦੋ ਬੱਚਿਆਂ ਦੀ ਮੌਤ ਹੋਈ ਹੈ ਤੇ 14 ਬੱਚਿਆਂ ਸਣੇ 17 ਜ਼ਖਮੀ ਹੋਏ ਨੇ। ਘਟਨਾ ਦੌਰਾਨ ਹਮਲਾਵਰ ਵੀ ਮਾਰਿਆ ਗਿਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਧਰ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਹੋਣ ਵਾਲੀ ਜ਼ਿਮਨੀ ਚੋਣ ਦੇ ਸਿਲਸਿਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ 'ਚ ਚੋਣ ਪ੍ਰਚਾਰ ਤੇਜ਼ ਕਰਦਿਆਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਤਰਨਤਾਰਨ ਹਲਕੇ ਦੇ ਪਿੰਡ ਮੀਆਂਪੁਰ, ਢੰਗ, ਕਸੇਲ ਅਤੇ ਹਰਬੰਸਪੁਰਾ ਵਿਖੇ ਵੱਖ-ਵੱਖ ਥਾਵਾਂ ਤੇ ਅਕਾਲੀ ਵਰਕਰਾਂ ਨਾਲ ਬੂਥ ਪੱਧਰੀ ਮੀਟਿੰਗਾਂ ਕੀਤੀਆਂ ਗਈਆਂ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜੋ ਸੁੱਖ ਸਹੂਲਤਾਂ ਅਕਾਲੀ ਦਲ ਦੀ ਸਰਕਾਰ ਸਮੇਂ ਲੋਕਾਂ ਨੂੰ ਦਿੱਤੀਆਂ ਗਈਆਂ ਸਨ, ਮੌਜੂਦਾ ਸਰਕਾਰ ਵੱਲੋਂ ਬੰਦ ਕੀਤੀਆਂ ਸਹੂਲਤਾਂ ਨੂੰ ਅਕਾਲੀ ਦਲ ਦੀ ਸਰਕਾਰ ਆਉਣ ਤੇ ਮੁੜ ਸ਼ੁਰੂ ਕੀਤਾ ਜਾਵੇਗਾ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜਵਾਹਰ ਨਵੋਦਿਆ ਵਿਦਿਆਲੇ ਦੇ ਹੜ੍ਹ ਵਿੱਚ ਫਸੇ ਵਿਦਿਆਰਥੀਆਂ ਤੇ ਅਧਿਆਪਕਾਂ ਦਾ ਰੈਸਕਿਊ ਕਰਕੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿੱਤਾ ਗਿਆ। ਉੱਥੇ ਹੀ ਮੌਕੇ ਤੇ ਗੁਰਦਾਸਪੁਰ ਦੇ ਮੇਅਰ ਪਾਰਲੀਮੈਂਟ ਸੁਖਜਿੰਦਰਜੀਤ ਸਿੰਘ ਰੰਧਾਵਾ ਵੀ ਪਹੁੰਚੇ ਅਤੇ ਰੈਸਕਿਊ ਆਪਰੇਸ਼ਨ ਦਾ ਜਾਇਜ਼ਾ ਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਆਪਣਾ ਹੈਲੀਕਾਪਟਰ ਗੁਰਦਾਸਪੁਰ ਨੂੰ ਦੇ ਦਿੱਤਾ ਹੈ ਤਾਂ ਜੋ ਹੜ੍ਹ ਵਿੱਚ ਫਸੇ ਲੋਕਾਂ ਦਾ ਰੈਸਕਿਊ ਕਰਨ ਵਿੱਚ ਇਸ ਹੈਲੀਕਾਪਟਰ ਦੀ ਵਰਤੋਂ ਕੀਤੀ ਜਾ ਸਕੇ। ਉਹਨਾਂ ਕਿਹਾ ਹੈ ਕਿ ਇਸ ਸਮੇਂ ਅਜਿਹਾ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੀ ਰਾਜਨੀਤੀ ਵਿੱਚ ਨਹੀਂ ਪੈਣਾ ਚਾਹੁੰਦੇ ਤੇ ਨਾ ਹੀ ਕਿਸੇ ਦੀ ਨਿਖੇਧੀ ਕਰਨਾ ਚਾਹੁੰਦੇ ਨੇ, ਪਰ ਜਿੱਥੋਂ ਤੱਕ ਉਹਨਾਂ ਦਾ ਖਿਆਲ ਹੈ, ਹੜ੍ਹ ਆਉਣ ਦਾ ਕਾਰਨ ਹਾਈਵੇ ਤੇ ਸੜਕਾਂ ਬਣਾਉਣ ਦੇ ਸਮੇਂ ਹਾਈਵੇ ਤੇ ਵਗਦੀਆਂ ਡਰੇਨਾਂ ਵੱਲ ਧਿਆਨ ਨਾ ਦੇਣਾ ਹੈ, ਜਿਸ ਕਾਰਨ ਉਹ ਠੀਕ ਢੰਗ ਨਾਲ ਨਿਕਾਸੀ ਨਹੀਂ ਕਰ ਪਾਉਂਦੀਆਂ। ਤੇ ਦੂਜਾ ਕਾਰਨ ਇਹ ਵੇਖਿਆ ਗਿਆ ਕਿ ਜਿੱਥੇ-ਜਿੱਥੇ ਵੀ ਧੁੱਸੀ ਬੰਦ ਦੇ ਉੱਪਰ ਸੜਕ ਨਹੀਂ ਬਣੀ, ਉੱਥੋਂ-ਉੱਥੋਂ ਇਹ ਟੁੱਟਿਆ ਪਿਆ ਹੈ। ਇਸ ਲਈ ਇਸ ਨੂੰ ਪੱਕਾ ਕਰਨ ਦੀ ਜ਼ਰੂਰਤ ਹੈ।
ਇਹ ਬੜੀ ਮੰਦਭਾਗੀ ਘਟਨਾ। ਉਹ ਜਿਹੜਾ 88 ਦਾ ਹੜ੍ਹ ਸੀ, ਉਹਦੇ ਤੋਂ ਵੱਧ ਇਹ ਹੜ੍ਹ ਆ। ਮੈਂ ਹੁਣੇ ਮੇਰੀ ਸਰਬਜੀਤ ਘਣੀਏ ਕੇ ਬੇਟ ਵਾਲੇ ਨਾਲ ਗੱਲ ਹੋ ਰਹੀ ਸੀ, ਸਰਪੰਚ ਨਾਲ। ਮੈਂ ਕਿਹਾ ਕਿਸ ਪਾਸੇ ਰਸਤਾ? ਕਹਿੰਦਾ ਜੀ ਕਿਤੋਂ ਵੀ ਰਸਤਾ ਨਹੀਂ ਪਿੰਡ 'ਚ ਪਹੁੰਚਣ ਨੂੰ। ਔਰ ਉਹਨੇ ਨਵੀਂ ਕੋਠੀ ਬਣਾਈ 2 ਸਾਲ ਪਹਿਲਾਂ, ਤੇ 88 ਵਾਲੇ ਹੜ੍ਹ ਤੋਂ ਉਹ ਆਪ ਹੀ ਮੈਨੂੰ ਦੱਸ ਰਿਹਾ ਸੀ ਕਿ 88 ਵਾਲੇ ਹੜ੍ਹ ਤੋਂ ਜੋ ਆਇਆ ਸੀ, ਉੱਥੇ ਨਿਸ਼ਾਨੀ ਲਾ ਕੇ ਮੈਂ 5 ਫੁੱਟ ਉੱਚੀ ਕੋਠੀ ਬਣਾਈ ਤੇ ਉਹਦੀ ਕੋਠੀ 'ਚ 2-2 ਫੁੱਟ ਪਾਣੀ ਆ ਗਿਆ। ਔਰ ਜਿਸ ਤਰੀਕੇ ਦੇ ਨਾਲ ਖਾਲਸਾ ਏਡ ਦੇ ਇਹ ਆਪਣੇ ਨਵੋਦਿਆ ਵਿਦਿਆਲਿਆ ਦੇ ਬੱਚੇ ਫਸੇ ਨੇ, ਇਹਦੇ 'ਚ ਕੱਲ੍ਹ ਦੇ ਬੱਚਿਆਂ ਨੂੰ ਜਿਹੜੇ ਫਸੇ ਤੇ ਅੱਜ ਬੱਚਿਆਂ ਨੂੰ ਹੁਣ ਗੱਲ ਕੀਤੀ ਕਿ ਅਸੀਂ ਸਵੇਰ ਦੇ ਦੋ ਦੋ ਬ੍ਰੈਡ ਪੀਸ ਮਿਲੇ ਸੀ, ਉਹ ਖਾ ਕੇ ਆਏ ਹਾਂ। ਔਰ ਬੱਚਿਆਂ ਨੂੰ ਰੈਸਕਿਊ ਕਰਨਾ ਐਡਮਿਨਿਸਟ੍ਰੇਸ਼ਨ ਦੀ ਪਹਿਲਾਂ ਜ਼ਿੰਮੇਵਾਰੀ ਬਣਦੀ ਸੀ। ਔਰ ਹੁਣ ਵੀ ਮੇਰਾ ਖਿਆਲ ਹੈ ਕਿ ਮੈਂ ਡੀਸੀ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਕਿ 7 ਵਜੇ ਤੋਂ ਪਹਿਲਾਂ ਪਹਿਲਾਂ ਬੋਟਸ ਹੋਰ ਅਸੀਂ ਭੇਜ ਰਹੇ ਹਾਂ ਵੱਡੀ ਵੀ, ਤੇ ਉਹਦੇ 'ਚੋਂ ਬੱਚੇ ਕੱਢੇ ਜਾਣਗੇ। ਪਰ ਜਿੱਥੇ ਇੱਕ ਆਪਾਂ ਜੇ ਦੇਖਦੇ ਹਾਂ ਕਿ ਨੈਸ਼ਨਲ ਹਾਈਵੇ ਦੀ ਜੇ ਗੱਲ ਕਰੀਏ ਕਿ ਨੈਸ਼ਨਲ ਹਾਈਵੇ ਜਿਹੜਾ ਏਡੀ ਏਡੀ ਉੱਚੀ ਸੜਕਾਂ ਬਣ ਗਈਆਂ ਤੇ ਉਹਦਾ ਡਰੇਨ ਦਾ ਜਿਹੜਾ ਪਾਣੀ ਵਿੱਚ ਸਾਈਫਨ ਪੈਣੇ ਸੀ, ਉਹ ਵੀ ਪ੍ਰੋਪਰਲੀ ਨਹੀਂ ਪਏ। ਹਾਂ, ਹੁਣ ਆਪਾਂ ਕਰਤਾਰਪੁਰ ਕੋਰੀਡੋਰ ਦੀ ਗੱਲ ਕਰੀਏ, ਉਹ ਸਾਰਾ ਕੁਝ ਜਿਹੜੇ ਪਿੰਡ ਪਿਛਲੇ ਪਿੰਡ ਨੇ, ਉਹ ਸਿਰਫ ਉਹਦੇ ਕਰਕੇ ਕਿ ਪਾਣੀ ਦਾ ਅੱਗੋਂ ਬਿਲਕੁਲ ਬੰਦ ਹੋ ਗਿਆ ਨਿਕਲਣਾ ਤੇ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਤੇ ਦੂਸਰੀ ਚੀਜ਼ ਜਿਹੜੀ ਸੀ ਉਹ ਇਹ ਹੈ ਕਿ ਮੇਰਾ ਖਿਆਲ ਹੈ ਕਿ ਮੇਰੇ ਟਾਈਮ 'ਚ ਵੀ 2019 'ਚ ਇੱਕ ਵਾਰ ਮੈਂ ਰੋਸੇ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਜਿਹੜਾ ਕੋਰੀਡੋਰ ਬਣਿਆ ਸੀ, ਉਦੋਂ ਉਹਨਾਂ ਨੂੰ ਕਿਹਾ ਸੀ ਕਿ ਇਹਦੇ ਉੱਪਰ ਇਹਨੂੰ ਮੋਟਰੇਬਲ ਕਰ ਲਈਏ ਕਿ ਉੱਤੋਂ ਦੀ ਕੋਈ ਗੱਡੀਆਂ ਚੱਲਣਗੀਆਂ ਤੇ ਤੁਸੀਂ ਜਿੱਥੇ ਜਿੱਥੇ ਸੜਕ ਉੱਤੇ ਬਣੀ ਆ ਉੱਥੋਂ ਤੁਸੀਂ ਨਹੀਂ ਟੁੱਟੀ।
ਜੀ।
ਤੇ ਇਹ ਜਿੰਨੀ ਦੇਰ ਗਵਰਨਮੈਂਟ ਨੂੰ ਇਹ ਧਿਆਨ ਦੇਣਾ ਪਏਗਾ ਕਿ ਸਾਨੂੰ ਉਹਨੂੰ ਮੋਟਰੇਬਲ ਕਰੀਏ ਕਿ ਉਹਨੂੰ ਉੱਥੋਂ ਦੀ ਆਵਾਜਾਈ ਵੀ ਜੇ ਚੱਲੇਗੀ ਤੇ ਉੱਥੇ ਸੜਕਾਂ ਤੁਸੀਂ ਬਚਣਗੀਆਂ। ਔਰ ਨਾਲ ਹੀ ਨਾਲ ਜਿੱਥੇ ਨੁਕਸਾਨ ਉੱਥੇ ਹੋਇਆ, ਜਿੱਥੇ ਮੋਰਚਿਆਂ ਦੀ ਰਿਪੇਅਰ ਕੀਤੀ ਗਈ, ਉਹਨਾਂ ਦੀ ਸਫਾਈ ਕੀਤੀ ਗਈ, ਉੱਥੋਂ ਪੋਲ ਰਹਿ ਗਈ, ਉੱਥੋਂ ਵੀ ਤੁਸੀਂ ਜਿਹੜੀ ਹੈ ਪਾਣੀ ਪੈ ਕੇ ਉੱਥੋਂ ਟੁੱਟਿਆ। ਪਰ ਪੰਜਾਬ ਦੇ ਲੋਕ ਬੜੇ ਬਹਾਦਰ ਨੇ, ਉਹਨਾਂ ਕਈਆਂ ਨੇ ਆਪਣੇ ਆਪਣੇ ਪਿੰਡਾਂ ਨੂੰ ਆਪਣੇ ਬੋਰੀਆਂ ਪਿੰਡਾਂ 'ਚੋਂ ਇਕੱਠੀਆਂ ਕਰਕੇ ਜਿੱਥੇ ਜਿੱਥੇ ਉੱਥੋਂ ਹੋਈ ਬਰੀਚ ਹੋਈ, ਉੱਥੇ ਉਹਨਾਂ ਨੇ ਭਰਨ ਦੀ ਕੋਸ਼ਿਸ਼ ਕੀਤੀ, ਪਰ ਪਾਣੀ ਅੱਗੇ ਇੰਨਾ ਜ਼ੋਰ ਨਹੀਂ ਚੱਲ ਸਕਦਾ।
ਸਾਹਿਬ, ਬੜੀ ਜਗ੍ਹਾ ਤੁਸੀਂ ਟੁੱਟੀਆਂ ਨੇ, ਬੜੀ ਜ਼ਿਆਦਾ ਪ੍ਰੋਬਲਮ ਆਈ ਕਿ ਪਠਾਨਕੋਟ ਬਹੁਤ ਬੁਰਾ ਹਾਲ ਆ, ਉੱਥੋਂ ਸਪਾਰੀ ਵੀ ਟੁੱਟ ਗਏ ਨੇ, ਕਈ ਕੁਝ ਹੋਣ ਡਿਆ। ਸਰਕਾਰ ਵੱਲੋਂ ਕਿਹਾ ਜਾਂਦਾ ਜੀ ਕੁਦਰਤੀ ਆਫਤ ਹੈ, ਇਹਦਾ ਕੀ ਕਹਿਣਾ?
ਨਹੀਂ, ਵੇਖੋ, ਕੁਦਰਤੀ ਆਫਤ ਤੇ ਮੈਂ ਮੰਨਦਾ, ਪਰ ਇੱਕ ਪਾਸੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਇੱਕ ਬੂੰਦ ਪਾਕਿਸਤਾਨ ਨੂੰ ਪਾਣੀ ਦੀ ਨਹੀਂ ਜਾਣ ਦਿਆਂਗੇ।
ਜੀ ਜੀ
ਉਹਨਾਂ ਨੂੰ ਅਸੀਂ ਪੰਜਾਬ ਦੇ ਐਮਪੀ ਇਕੱਠੇ ਹੋ ਕੇ ਮਿਲਾਂਗੇ ਵੀ ਕਿ ਪਹਿਲਾਂ ਆਪਣੇ ਨੂੰ ਆਪ ਨੂੰ ਤੇ ਬਚਾਈਏ ਕਿ ਜਿਸ ਤਰੀਕੇ ਦੇ ਨਾਲ ਇਹ ਤਬਾਹੀ ਮਚੀ ਆ, ਉਹਦੇ 'ਚ 88 ਤੋਂ ਬਾਅਦ ਹੁਣ ਆਇਆ ਹੜ੍ਹ, ਤੇ ਇਹਦਾ ਪਰਮਾਨੈਂਟ ਕੋਈ ਹੱਲ ਹੋਣਾ ਚਾਹੀਦਾ।
ਜੀ ਜੀ
ਵੇਖੋ, ਸਰਕਾਰਾਂ ਲਈ ਕੋਈ 5-10 ਹਜ਼ਾਰ ਕਰੋੜ ਲਾਉਣੇ ਕੋਈ ਵੱਡੀ ਗੱਲ ਨਹੀਂ। ਇਹਦੇ 'ਚ ਮੈਨੂੰ ਕਹਿਣਾ ਨਹੀਂ ਚਾਹੀਦਾ, ਠੀਕ ਵੀ ਨਹੀਂ ਲੱਗਦਾ। ਆਪਾਂ ਜਦੋਂ ਜਾਂਦੇ ਹਾਂ, ਲੈਫਟ ਸਾਈਡ ਇੰਡੀਆ ਤੇ ਰਾਈਟ ਸਾਈਡ ਪਾਕਿਸਤਾਨ ਹੈ, ਉਹਨਾਂ ਦੇ ਬੰਕਰ ਤੇ ਉਹਨਾਂ ਦੀ ਤੁਸੀਂ ਉਹਨਾਂ ਨੇ ਆਰਮੀ ਨੂੰ ਕੰਟਰੋਲ ਦਿੱਤਾ। ਸਾਡੀ ਤੁਸੀਂ ਤੇ ਇਹਨਾਂ ਦਾ ਜਿਹੜੀ ਰੋਡ ਇਹਨਾਂ ਨੂੰ ਕਰਕੇ ਆਰਮੀ ਕੋਲੋਂ ਤਿਆਰ ਕਰਵਾ ਕੇ ਫਿਰ ਉਹਨੂੰ ਮੈਂ ਪਹਿਲਾਂ ਜਿੱਦਾਂ ਕਿਹਾ ਕਿ ਉਹਦੇ ਉੱਪਰ ਦੀ ਸੜਕ ਬਣਨੀ ਚਾਹੀਦੀ ਆ ਔਰ ਪ੍ਰੋਪਰ ਜਿਹੜੀ ਆ ਉਹਦੇ ਤੇ ਪੱਥਰ ਲਾ ਕੇ ਸਟਰੈਂਥਨ ਹੋ ਕੇ ਫਿਰ ਕਦੀ ਵੀ ਤੁਸੀਂ ਨਹੀਂ ਟੁੱਟੇਗੀ।
ਸਾਹਿਬ, ਅੱਜ ਸੀਐਮ ਦਾ ਦੌਰਾ ਵੀ ਸੀ ਇਸ ਇਲਾਕੇ 'ਚ, ਖਾਸ ਹੜ੍ਹਾਂ ਵਰਗ। ਸੀਐਮ ਸਾਹਿਬ ਇੱਥੇ ਬੱਚੇ ਫਸੇ ਨੇ, ਇੱਧਰ ਕੋਈ ਕੋਸ਼ਿਸ਼ ਨਹੀਂ ਕੀਤੀ, ਸਾਰਾ ਪ੍ਰਸ਼ਾਸਨ ਸੀਐਮ ਵੱਲ ਲੱਗਾ ਰਿਹਾ, ਡੀਸੀ ਤੱਕ ਨਹੀਂ ਇੱਥੇ ਆ ਕਹਿੰਦੇ ਸੀਐਮ ਵੱਲ ਲੱਗੇ ਜੀ।
ਨਹੀਂ, ਵੇਖੋ, ਸੀਐਮ ਸਾਹਿਬ ਮੈਂ ਨਹੀਂ, ਵੇਖੋ, ਜਦੋਂ ਮੁੱਖ ਮੰਤਰੀ ਨੇ ਆਉਣਾ ਹੁੰਦਾ ਉਹਦੇ ਠੀਕ ਹੈ, ਪਰ ਆਪਣਾ ਉਹਨਾਂ ਦਾ ਧੰਨਵਾਦ ਕਿ ਆਪਣਾ ਹੈਲੀਕਾਪਟਰ ਛੱਡ ਗਏ ਨੇ ਕਿ ਇਹ ਲੋਕਾਂ ਦਾ ਹੈਲੀਕਾਪਟਰ ਆ, ਇਹ ਲੋਕ ਵਰਤਣ।
ਜੀ
ਤੇ ਮੈਂ ਡੀਸੀ ਸਾਹਿਬ ਨੂੰ ਅਪੀਲ ਕਰਦਾ ਕਿ ਉਸ ਹੈਲੀਕਾਪਟਰ ਨੂੰ ਇਮੀਡੀਏਟਲੀ ਲੋਕਾਂ ਦੀ ਰੈਸਕਿਊ ਕਰਨ ਲਈ ਜਾਂ ਲੋਕਾਂ ਕੋਲ ਰਾਸ਼ਨ ਪਹੁੰਚਾਉਣ ਲਈ, ਕਿ ਏਡੀ ਵੱਡੀ ਕੁਰਬਾਨੀ ਮੁੱਖ ਮੰਤਰੀ ਸਾਹਿਬ ਨੇ ਕੀਤੀ ਆ ਕਿ ਇੱਕ ਅਹਿਸਾਨ ਚੜਾ ਕੇ ਗਏ ਨੇ ਗੁਰਦਾਸਪੁਰ ਦੇ ਉੱਪਰ ਕਿ ਮੈਂ ਆਪਣਾ ਹੈਲੀਕਾਪਟਰ ਤੁਹਾਨੂੰ ਦੇ ਕੇ ਜਾ ਰਿਹਾ। ਉਹਨਾਂ ਦੀ ਮਿਹਰਬਾਨੀ, ਉਹਨਾਂ ਦਾ ਧੰਨਵਾਦ।
ਇੱਥੇ ਦੇ ਪ੍ਰਸ਼ਾਸਨ ਅਧਿਕਾਰੀ ਲੱਭਾ ਨਹੀਂ ਜੀ, ਫਾਇਰ ਸਾਈਡ ਵਾਲੇ ਕਰ ਰਹੇ ਜਾਂ ਹੋਰ ਸੰਸਥਾਵਾਂ ਕਰ ਰਹੀਆਂ ਨੇ, ਲੇਕਿਨ ਸਰਕਾਰ ਵੱਲੋਂ ਕੋਈ ਪ੍ਰਸ਼ਾਸਨ ਅਧਿਕਾਰੀ ਐਨਡੀਆਰਐਫ ਦੀ ਟੀਮਾਂ ਨਹੀਂ ਦਿਖੀਆਂ ਇੱਥੇ।
ਨਹੀਂ, ਵੇਖੋ, ਇਹ ਤੇ ਮੈਂ ਉਹ ਤੇ ਡੀਸੀ ਜਾਂ ਜਿਹੜੀ ਲੋਕਲ ਇੱਥੋਂ ਦੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਮੇਰੇ ਤੋਂ ਚੰਗਾ ਜਵਾਬ ਦੇ ਸਕਦੇ ਨੇ, ਪਰ ਆਪਾਂ ਹੁਣ ਇਸ ਵੇਲੇ ਪੋਲਿਟਿਕਸ ਨਾ ਕਰੀਏ, ਉਹਨੂੰ ਲੋਕਾਂ ਨੂੰ ਬਚਾਉਣ ਦੀ। ਅੱਜ ਜਿਵੇਂ ਪਾੜਾ ਸਾਹਿਬ ਸਾਰੇ ਇੱਥੇ ਬੈਠੇ ਨੇ ਕਿ ਬੱਚਿਆਂ ਲਈ ਰਾਸ਼ਨ ਤਿਆਰ ਕਰ ਰਹੇ ਨੇ, ਬੱਚਿਆਂ ਨੂੰ ਆ ਜਿਹੜੇ ਉੱਥੇ ਸਕੂਲ 'ਚ ਇੱਥੇ ਗੁਰਦੁਆਰਾ ਸਾਹਿਬ ਬੈਠੇ ਨੇ, ਤੇ ਸਾਰਿਆਂ ਲੋਕਾਂ ਦਾ ਧਿਆਨ ਉਸ ਪਾਸੇ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ, ਖਾਸ ਕਰਕੇ ਬਾਰਡਰ ਦੇ ਨੂੰ, ਕਿ ਆਪਾਂ ਵੇਖਣ ਲਈ ਨਾ ਤੁਰੀਏ ਕਿ ਭੀੜ ਆਪਾਂ ਸੜਕਾਂ ਤੇ ਕਰਕੇ ਟ੍ਰੈਫਿਕ ਰੋਕ ਕੇ ਖੜੇ ਆ। ਇਹਦੇ ਬਜਾਏ ਸਾਨੂੰ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੀ ਆਫਤ ਆਈ ਆ, ਉਹਨਾਂ ਦੀ ਕਿਵੇਂ ਸਹਾਇਤਾ ਕੀਤੀ ਜਾ ਸਕਦੀ ਆ। ਜਿਹੜਾ 100 ਰੁਪਏ ਦਾ ਪੈਟਰੋਲ ਇਹ ਆਪਣੇ ਮੋਟਰਸਾਈਕਲ ਤੇ ਖਰਚ ਕਰਕੇ ਜਾਂ ਕਾਰਾਂ ਤੇ ਖਰਚ ਕਰਕੇ ਇੱਥੇ ਪਹੁੰਚਦੇ, ਉਹੀ ਆਪਣੇ ਪਿੰਡ ਚੋਂ ਉਹਦੀ ਕੰਟਰੀਬਿਊਸ਼ਨ ਕਰਨ, ਇਕੱਠੇ ਕਰਨ ਤੇ ਲੋਕਾਂ ਦੀ ਮਦਦ ਕਰਨ।
ਹਿਮਾਚਲ ਅਤੇ ਜੰਮੂ ਵਿੱਚ ਹੋਈ ਮੀਂਹ ਕਾਰਨ ਤਲਵਾਰਾ ਪੋਂਗ ਡੈਮ ਦਾ ਪਾਣੀ ਖਤਰੇ ਦੇ ਨਿਸ਼ਾਨ ਯਾਨੀ ਕਿ 1390 ਫੁੱਟ ਤੋਂ ਵੱਧ ਕੇ 1396 ਫੁੱਟ ਤੱਕ ਪਹੁੰਚ ਗਿਆ ਹੈ। BBMB ਨੇ ਫੈਸਲਾ ਕੀਤਾ ਹੈ ਕਿ ਅੱਜ ਦੁਪਹਿਰ 2 ਵਜੇ 1,10,000 ਕਿਊਸਿਕ ਪਾਣੀ ਬਿਆਸ ਦਰਿਆ ਵਿੱਚ ਛੱਡਿਆ ਜਾਵੇਗਾ। ਇਸ ਲਈ ਹਿਮਾਚਲ ਤੇ ਪੰਜਾਬ ਦੇ ਸਾਰੇ ਪਿੰਡਾਂ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ ਤੇ ਸਿਵਲ ਪ੍ਰਸ਼ਾਸਨ ਨੂੰ ਹਰ ਪ੍ਰਕਾਰ ਦੀ ਆਪਦਾ ਲਈ ਤਿਆਰ ਰਹਿਣ ਲਈ ਕਿਹਾ ਗਿਆ ਹੈ। ਮਹਾਰਾਸ਼ਟਰ ਦੇ ਪਾਲਘਰ ਜ਼ਿਲ੍ਹੇ ਦੇ ਵਿਰਾਰ ਵਿੱਚ ਇੱਕ ਇਮਾਰਤ ਢਹਿਣ ਦੀ ਘਟਨਾ ਵਿੱਚ ਰਾਤ ਭਰ ਚੱਲੇ ਬਚਾਅ ਕਾਰਜ ਦੌਰਾਨ 3 ਹੋਰ ਲਾਸ਼ਾਂ ਮਿਲਣ ਨਾਲ ਮਰਨ ਵਾਲਿਆਂ ਦੀ ਗਿਣਤੀ 15 ਹੋ ਗਈ ਹੈ। ਅਧਿਕਾਰੀਆਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਲਗਭਗ 50 ਫਲੈਟਾਂ ਵਾਲੀ ਇਹ ਅਣਅਧਿਕਾਰਿਤ 4 ਮੰਜ਼ਿਲਾ ਇਮਾਰਤ ਬੀਤੀ ਦੇਰ ਰਾਤ ਵਿਰਾਰ ਇਲਾਕੇ ਦੇ ਵਿਜੇਨਗਰ ਵਿੱਚ ਇੱਕ ਖਾਲੀ ਪਏ ਮਕਾਨ ਦੇ ਉੱਤੇ ਡਿੱਗ ਗਈ। ਚਸ਼ਮਦੀਦਾਂ ਦੇ ਅਨੁਸਾਰ ਚੌਥੀ ਮੰਜ਼ਲ ਉੱਤੇ 1 ਸਾਲ ਦੀ ਬੱਚੀ ਦਾ ਜਨਮਦਿਨ ਮਨਾਇਆ ਜਾ ਰਿਹਾ ਸੀ, ਤਾਂ ਹੀ ਇਮਾਰਤ ਦੇ ਇੱਕ ਹਿੱਸੇ ਵਿੱਚ 12 ਫਲੈਟ ਡਿੱਗ ਗਏ, ਜਿਸ ਨਾਲ ਫਲੈਟ ਵਿੱਚ ਰਹਿਣ ਵਾਲੇ ਲੋਕ ਅਤੇ ਮਹਿਮਾਨ ਮਲਬੇ ਦੇ ਹੇਠ ਦਬ ਗਏ। ਪਾਲਘਰ ਦੀ ਜ਼ਿਲ੍ਹਾ ਮੈਜਿਸਟ੍ਰੇਟ ਡਾਕਟਰ ਇੰਦੂ ਰਾਣੀ ਜਾਖੜ ਨੇ ਵੀਰਵਾਰ ਸਵੇਰੇ ਪੁਸ਼ਟੀ ਕੀਤੀ ਕਿ ਇਸ ਘਟਨਾ ਵਿੱਚ ਮਰਨ ਵਾਲਿਆਂ ਦੀ ਗਿਣਤੀ 15 ਹੋ ਗਈ ਹੈ। ਉਹਨਾਂ ਦੱਸਿਆ ਹੈ ਕਿ NDRF ਤੇ ਹੋਰ ਬਚਾਅ ਟੀਮਾਂ ਇਹ ਯਕੀਨੀ ਬਣਾਉਣ ਲਈ ਮਲਬਾ ਹਟਾਉਣ ਦਾ ਕੰਮ ਜਾਰੀ ਰੱਖਣਗੀਆਂ ਕਿ ਮਲਬੇ ਵਿੱਚ ਕੋਈ ਹੋਰ ਵਿਅਕਤੀ ਤਾਂ ਨਹੀਂ ਫਸਿਆ। ਰਾਵੀ ਦਰਿਆ ਦਾ ਪਾਣੀ ਗੁਰਦਾਸਪੁਰ ਸ਼ਹਿਰ ਵੱਲ ਵਧ ਰਿਹਾ ਹੈ। ਫਿਲਹਾਲ ਸ਼ਹਿਰ ਤੋਂ 6 ਕਿਲੋਮੀਟਰ ਦੂਰ ਮਗਰ ਮੁੱਦਿਆਂ ਤੱਕ ਨੂੰ ਰਾਵੀ ਦਰਿਆ ਦੇ ਪਾਣੀ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਹੈ, ਜੋ ਦਰਿਆ ਤੋਂ 9 ਕਿਲੋਮੀਟਰ ਦੂਰ ਪੈਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕਈ ਪਿੰਡਾਂ ਵਿੱਚ ਲੋਕਾਂ ਦੇ ਘਰਾਂ ਵਿੱਚ 6-6 7-7 ਫੁੱਟ ਪਾਣੀ ਵੜ ਗਿਆ ਤੇ ਲੋਕ ਛੱਤਾਂ ਤੇ ਚੜ੍ਹ ਗਏ ਨੇ, ਪਰ ਫਿਲਹਾਲ ਉਹਨਾਂ ਤੱਕ ਪ੍ਰਸ਼ਾਸਨ ਦੀ ਮਦਦ ਨਹੀਂ ਪਹੁੰਚੀ ਹੈ। ਉਧਰ ਦੂਜੇ ਪਾਸੇ ਪਾਣੀ ਮਗਰ ਮੁੱਦਿਆਂ ਤੱਕ ਪਹੁੰਚਣ ਕਾਰਨ ਆਲੇ ਦੁਆਲੇ ਦੇ ਲੋਕ ਵੀ ਸਹਿਮ ਗਏ ਨੇ, ਕਿਉਂਕਿ ਪਾਣੀ ਤੇਜ਼ੀ ਨਾਲ ਵਧ ਰਿਹਾ ਹੈ ਤੇ ਜੇਕਰ ਫਸਲਾਂ ਤੇ ਡੰਗਰ ਵੱਛਿਆਂ ਦੀ ਗੱਲ ਕਰੀਏ ਤਾਂ ਦੋਹਾਂ ਦਾ ਵੱਡਾ ਨੁਕਸਾਨ ਹੋਣ ਦੀ ਆਸ਼ੰਕਾ ਜਤਾਈ ਜਾ ਰਹੀ ਹੈ।
ਮੇਰਾ ਨਾਮ ਬਲਵਿੰਦਰ ਸਿੰਘ ਹੈ, ਮੇਰਾ ਪਿੰਡ ਮਗਰਮੁਦੀਆ ਹੈ ਜੀ।
ਕਦੋਂ ਦਾ ਪਾਣੀ ਵਧਣਾ ਸ਼ੁਰੂ ਹੋਇਆ ਸੀ?
ਪਾਣੀ ਰਾਤ 3 ਕੁ ਵਜੇ ਸ਼ੁਰੂ ਹੋਇਆ ਜੀ ਪਾਣੀ ਵਧਣਾ।
ਕੀ ਪੋਜੀਸ਼ਨ ਹੈ, ਕਿੱਥੋਂ ਕਿੱਥੇ ਤੱਕ ਪਾਣੀ ਹੈ?
ਪਾਣੀ ਵੱਧ ਰਿਹਾ ਹੈ ਸਰ, ਇਹ ਪਾਣੀ ਦੀਨਾਨਗਰ ਤੋਂ ਪਿੱਛੇ ਤੱਕ ਪਾਣੀ ਆ ਰਿਹਾ
ਦੀਨਾ ਤੱਕ ਪਾਣੀ ਲਗਾਤਾਰ ਪਾਣੀ ਬਰਾਬਰ ਪਾਣੀ
ਰਿਹਾਇਸ਼ੀ ਇਲਾਕਾ ਵੀ ਕੋਈ ਲਪੇਟ ਵਿੱਚ ਆਇਆ?
ਸਰ, ਸਾਰਾ ਰਿਹਾਇਸ਼ੀ ਇਲਾਕਾ ਹੀ ਹੈ।
ਤੇ ਕਿੰਨੀ ਕੁ ਮੁਸ਼ਕਲ ਹੋ ਰਹੀ ਹੈ, ਕਿਉਂਕਿ ਡੰਗਰ ਡੁੰਗਰ ਲਈ ਤੇ ਕਾਫੀ ਮੁਸ਼ਕਲ ਹੁੰਦੀ ਹੈ, ਪੱਠੇ ਦਾ ਚਾਰਾ ਤੇ ਪੈਲੀਆਂ ਵੀ ਖਰਾਬ ਹੋ ਗਈਆਂ।
ਸਭ ਕੁਝ ਹੀ ਖਤਮ ਹੋ ਗਿਆ।
ਚਾਰੇ ਵਾਸਤੇ ਤੇ ਚਾਰਾ ਵੀ ਰੁੜ ਗਿਆ ਇਹਨਾਂ ਦਾ, ਜਿਹੜੇ ਨੀਵੇਂ ਪਿੰਡ ਆ ਜ਼ਿਆਦਾਤਰ ਜ਼ਿਆਦਾ ਮੁਸ਼ਕਲ ਹੋ ਗਈ ਹੈ। ਡੰਗਰਾਂ ਬੰਦਾ ਤੇ ਰਾਸ਼ਨ ਲੈ ਲੇਗਾ ਕਿਤੋਂ, ਡੰਗਰਾਂ ਚਾਰਾ ਔਖਾ ਹੈ।
ਤੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਕੀਤਾ ਗਿਆ?
ਨਹੀਂ ਸਰ, ਹਜੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਨਹੀਂ ਹਜੇ
ਨਹੀਂ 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 ਜੀ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਸ਼ੈਲਟਰ ਹੋਮ ਗੈਲਰੀ ਬਣਾਇਆ ਗਿਆ, ਉੱਥੇ ਪੁੱਜੇ ਹੈ ਕੋਈ ਲੋਕ?
ਸਰ। ਗਲੜੀ ਇਲਾਕਾ ਬਹੁਤ ਜ਼ਿਆਦਾ, ਬਹੁਤ ਕੋ
ਨਹੀਂ, ਉਹ ਤਾਂ ਜਾ ਨਹੀਂ ਸਕਦਾ ਬੰਦਾ, ਉਹ ਤੇ ਜਾ ਨਹੀਂ ਸਕਦਾ ਬੰਦਾ ਉੱਥੇ।
ਉਧਰ 6-6 ਫੁੱਟ ਪਾਣੀ ਆ ਜੀ।
100 ਪਿੰਡ ਆ ਉੱਥੇ, 100 ਪਿੰਡ ਆ, 100 ਪਿੰਡ ਦਾ ਇਹਨਾਂ ਕਿ ਸ਼ੈਲਟਰ 'ਚ ਕੀ ਬਣੇਗਾ?
ਹਾਂਜੀ,
ਰਾਤ ਕਹਿੰਦੇ ਬਿਜਲੀ ਵੀ ਬੰਦ ਕਰਤੀ ਸੀ,
ਰਾਤ ਬਿਜਲੀ ਕੱਲ੍ਹ ਦੀ
ਬਿਜਲੀ ਬੰਦ ਆ ਜੀ,
ਰਾਤ ਦੀ ਲਾਈਟ ਬੰਦ ਆ।
ਬੰਦ ਆ।
ਬਿਜਲੀ ਕੱਲ੍ਹ ਬੰਦ ਆ।
ਹਜੇ ਤੱਕ ਨਹੀਂ ਆਈ।
ਨਹੀਂ ਜੀ, ਬਿਜਲੀ ਬੰਦ ਆ ਜੀ।
ਨਹੀਂ ਆਈ, ਕੱਲ੍ਹ ਦੀ ਬੰਦ ਆ ਬਿਜਲੀ।
ਹਾਂਜੀ, ਬਿਜਲੀ ਘਰ ਵੀ ਪਾਣੀ ਹੈ ਜੀ।
ਪਿੰਡ ਬੋਲ ਤੋਂ ਪਹਿਲਾਂ ਇਹ ਸਾਰਾ ਡਿਫਾਈਨ ਕਰ ਦਿਓ ਵੀ ਕੱਲ ਪਾਣੀ ਚੜ੍ਹਨਾ ਸ਼ੁਰੂ ਹੋਇਆ ਸੀ ਤੇ ਅੱਜ ਸਾਰਾ ਕੁਝ ਦੱਸ ਦਿਓ।
ਤੋਂ ਬਾਅਦ ਚੜ੍ਹਨਾ ਸ਼ੁਰੂ ਹੋਇਆ।
ਹਾਂਜੀ, ਕੀ ਨਾਂ ਤੇ
ਮੇਰਾ ਨਾਂ ਯੋਧ ਸਿੰਘ ਜੀ, ਪਿੰਡ ਮਗਰਮੁਦੀਆਂ, ਡਿਸਟ੍ਰਿਕਟ ਗੁਰਦਾਸਪੁਰ।
ਕੀ ਨਾਂ ਆਪਣਾ, ਕਿਹੜਾ ਪਿੰਡ?
ਇੱਥੋਂ ਕਰੀਬ ਗੁਰਦਾਸਪੁਰ ਤੋਂ 6 ਕਿਲੋਮੀਟਰ ਗਾਲੜੀ ਬ੍ਰਹਮਪੁਰ ਰੋਡ 'ਤੇ ਅਸੀਂ ਖੜ੍ਹੇ ਹਾਂ ਅਤੇ ਇੱਥੇ ਹਾਲਾਤ ਰਾਤ 12 ਵਜੇ ਤੱਕ ਰੋਡ ਕ੍ਰਾਸ ਕਰ ਗਿਆ ਪਾਣੀ 5-7-7 ਫੁੱਟ ਅਤੇ ਇਸ ਮੌਕੇ ਬਹੁਤ ਹਾਲਾਤ ਮਾੜੇ ਨੇ।
ਕਿੰਨਾ ਕੁ ਪਾਣੀ ਚੜ ਚੁੱਕਾ ਪਿੰਡਾਂ ਦੇ ਵਿੱਚ?
ਪਾਣੀ ਇਸ ਮੌਕੇ ਪਿੰਡਾਂ ਦੇ ਵਿੱਚ ਜਿਹੜਾ ਉਹ 2 ਤੋਂ 3-3 ਫੁੱਟ ਹੈ, 4-4 ਫੁੱਟ ਵੀ ਹੋ ਸਕਦਾ। ਬਾਹਰ ਖੇਤ ਸਾਰਾ ਫਸਲ ਬਰਬਾਦ ਹੋ ਗਈ, ਪੱਠਾ ਬਰਬਾਦ ਹੋ ਗਿਆ, ਪਸ਼ੂਆਂ ਦੇ ਪਾਉਣ ਵਾਲਾ ਚਾਰਾ ਖਤਮ ਹੋ ਗਿਆ ਸਾਰਾ ਕੁਛ ਹੀ।
ਸਭ ਕੁਝ ਬਰਬਾਦ ਹੋ ਗਿਆ ਜੀ। ਰਾਤ ਦੋ ਦੋ ਹੋਣਾ।
ਕੋਈ ਅਨਾਉਂਸਮੈਂਟ ਕੀਤੀ ਗਈ ਪ੍ਰਸ਼ਾਸਨ ਨੇ, ਕਿਸੇ ਤਰ੍ਹਾਂ ਦੀ ਹਿਦਾਇਤ ਦਿੱਤੀ ਵੀ ਪਾਣੀ ਆ ਸਕਦਾ ਪਹਿਲੇ?
ਨਹੀਂ, ਕਿਸੇ ਨੇ ਨਹੀਂ, ਕਿਸੇ ਨੇ ਕਿਸੇ ਨੇ ਨਹੀਂ ਕੀਤੀ,
ਕੋਈ ਨੌਸ ਨਹੀਂ ਅੱਜ, ਮੈਂ ਨਾ ਕੋਈ ਅਨਾਉਂਸਮੈਂਟ, ਨਾ ਕੋਈ ਇੱਥੇ ਪ੍ਰਸ਼ਾਸਨ ਵਾਲਾ ਆਇਆ, ਕੋਈ ਨਹੀਂ ਆਇਆ, ਖੁਦ ਹੀ ਲੋਕ ਆਪ ਹੀ ਕਰ ਰਿਹਾ।
ਆਪ ਹੀ ਕੀਤਾ ਜੋ ਕੀਤਾ ਜੀ।
23 ਚ ਵੀ ਹੜ੍ਹ ਆਏ, 88 ਚ ਵੀ ਹੜ੍ਹ ਆਏ, 95 ਚ ਵੀ ਹੜ੍ਹ ਆਏ, ਤਿੰਨ ਚਾਰ ਵਾਰੀ ਹੋ ਚੁੱਕਿਆ ਇੱਧਰ। ਰਾਵੀ ਦਾ ਪਾਣੀ ਪਹਿਲੇ ਕਦੀ ਇੱਦਾਂ ਆਇਆ ਇੱਥੇ?
ਨਹੀਂ ਜੀ, ਨਹੀਂ ਨਹੀਂ ਨਹੀਂ, 88 ਆਇਆ, 88 'ਚ ਆਇਆ, ਉਸ ਤੋਂ ਬਾਅਦ ਨਹੀਂ ਆਇਆ।
ਨਹੀਂ, 88 ਚ ਆਇਆ, ਉਸ ਤੋਂ ਬਾਅਦ ਨਹੀਂ ਆਇਆ।
88 ਚ ਕੀ ਹਾਲਾਤ ਸੀ? ਇੱਦਾਂ ਦਾ ਪਾਣੀ,
88 ਦਾ ਲੱਗਦਾ ਤੇ ਪਰ
ਇੱਦਾਂ ਹੀ।
ਇੱਦਾਂ ਦਾ ਹੀ।
ਹਾਂ,
ਹਾਂ ਵੀ ਇਹ ਜ਼ਿਆਦਾ ਐਰਕਾ ਜ਼ਿਆਦਾ, ਐਰਕਾ ਜ਼ਿਆਦਾ। ਹਾਂਜੀ ਹਾਂਜੀ, ਐਰਕਾ ਰੋਡ ਵਿੱਚ ਆਇਆ ਨਾ, ਉਹ ਰੋਡ ਕ੍ਰਾਸ ਥੋੜ੍ਹਾ ਕਰਿਆ ਹੈਗਾ, ਐਰਕਾ ਪਾਣੀ ਜ਼ਿਆਦਾ ਆ।
ਇੱਥੇ ਤੁਸੀਂ ਕਹਿੰਦੇ ਰਾਤੀ ਪਾਣੀ ਆਇਆ ਤੇ ਪਿੱਛੇ ਜਿਹੜੇ ਗਾਲੜੀ ਵਗੈਰਾ ਤੇ ਨਾਲ ਪਿੰਡ ਆ, ਉੱਥੇ ਤੇ ਕੱਲ ਸ਼ਾਮ ਦਾ ਹੀ ਪਾਣੀ ਆਣੇ ਸ਼ੁਰੂ ਹੋ
ਹਾਂ,
ਨਹੀਂ, ਉਹ ਤੋਂ
ਗਿਆ ਸੀ,
ਉਹ ਕੱਲ੍ਹ ਸੁਬਾਹ ਦਾ ਆ ਰਿਹਾ।
ਕੱਲ੍ਹ ਸਵੇਰ ਦਾ ਹੀ ਹੈ ਜੀ।
ਉੱਥੇ ਕੀ ਹਾਲਾਤ ਹੈ?
ਉੱਥੇ ਤਾਂ ਬਹੁਤ ਬੁਰਾ ਹਾਲ ਹੈ, ਆਪਣੇ ਨਾਲ ਮਾੜਾ ਹਾਲ ਹੈ ਜੀ।
ਉੱਥੇ ਮਾੜਾ ਹਾਲ,
ਕਿੰਨਾ ਕੁ ਪਾਣੀ ਹੋਏਗਾ ਉੱਥੇ?
ਉੱਥੇ ਦਾ ਕਰੀਬ ਕੁਛ ਕਹਿ ਨਹੀਂ ਸਕਦੇ ਕਿ ਜਾ ਨਹੀਂ ਸਕਦਾ ਬੰਦਾ ਜੀ ਇਸ ਤੋਂ ਅੱਗੇ।
ਉੱਥੇ ਸਾਰਾ ਇੰਨਾ ਵੀ ਪਾਣੀ ਹੈ 5-5 6-6 ਫੁੱਟ।
ਤੇ ਰਿਹਾਇਸ਼ੀ ਇਲਾਕਿਆਂ ਦਾ ਉੱਥੇ ਕੀ ਹਾਲ ਹੋਏਗਾ?
ਪਰ ਇੱਥੋਂ
ਬਹੁਤ ਮਾੜਾ ਜੀ,
ਜੋ ਹਾਲਤ ਬਹੁਤ ਮਾੜੀ ਹੈ।
ਬਹੁਤ ਜ਼ਿਆਦਾ ਮਾੜੀ ਹੈ।
ਜੋ ਪਾਣੀ ਹੈ ਨਾ, ਪਾਣੀ ਜੋ ਹੈ ਇਹ ਬੈੱਡ ਤੱਕ ਆ ਗਿਆ ਅੰਦਰ, ਅੰਦਰਾਂ ਵਿੱਚ ਫੇਰ ਰਿਹਾ ਸਾਡੇ।
ਇਹਨਾਂ ਦੀ ਲਾ ਹਾਂ,
ਪਾਣੀ ਦੀ ਹਾਲਤ ਬਹੁਤ ਮਾੜੀ ਹੈ।
ਇੰਨਾ ਪਾਣੀ ਹੋ ਗਿਆ ਕਿ ਕਰ
ਸਮਾਨ ਸਮੂਨ ਸਾਰਾ ਖਰਾਬ ਹੋ ਗਿਆ।
ਸਮਾਨ ਜੋ ਜੋ ਲਿਕੁਇਡ ਵਾਲਾ ਜੋ ਦੂਸਰਾ ਹੈ, ਖੰਡ ਪੱਤੀ ਵਗੈਰਾ ਜੋ ਜਾਂ ਦੁਕਾਨਾਂ ਪਈਆਂ
ਖਰਾਬ ਹੋ ਗਿਆ, ਖਰਾਬ ਖਾਣ।
ਕਿਹੜਾ ਪਿੰਡ, ਕਿਹੜਾ ਆਪਣਾ ਪਿੰਡ, ਕਿਹੜਾ ਆਪਣਾ?
ਉੱਪਰ। ਹਾਂਜੀ, ਮੇਰਾ ਪਿੰਡ ਜੂਨ ਚੱਕ ਹੈ ਜੀ।
ਜੂਨ ਚੱਕਿਆ ਵਾਲਾ।
ਹਾਂਜੀ ਹਾਂਜੀ,
ਹਾਂ,
ਹਾਂ, ਇੱਥੋਂ ਕਰੀਬ
ਤੇ ਪਾਣੀ ਨਾ ਬਹੁਤ ਕੱਲ੍ਹ ਸ਼ਾਮ ਦਾ ਹੀ ਆ ਰਿਹਾ।
ਇੱਥੋਂ 4 ਕਿਲੋਮੀਟਰ ਹੋਊਗਾ ਨਾ, ਇੱਥੋਂ 4 ਕਿਲੋਮੀਟਰ ਹੋਊਗਾ, 4 ਕਿਲੋਮੀਟਰ ਅੱਗੇ ਆ।
ਹਾਂਜੀ, 4-5 ਕਿਲੋਮੀਟਰ ਹੈ, 5-6।
4 ਕਿਲੋਮੀਟਰ।
ਪਰ
ਤੇ ਪੂਰੇ ਜੋ ਬੁਗੜਾ ਜੂਨ ਚੱਕ ਇਹ
ਤੇ ਲੋਕਾਂ ਨੇ ਫਿਰ ਕਿੱਦਾਂ ਆਪਣੇ ਅਰੇਂਜਮੈਂਟ ਕੀਤੇ ਉੱਥੇ?
ਕੁਛ ਵੀ ਨਹੀਂ, ਹਰ ਇਸ ਤਰ੍ਹਾਂ ਹੀ ਹੈ। ਫਿਰ ਗੌਰਮੈਂਟ ਤਾਂ ਕੋਈ ਦੇਖਦੀ ਨਹੀਂ, ਕੁਛ ਨਹੀਂ, ਨਾ ਕੋਈ ਆਉਂਦਾ।
ਖੁਦ ਆਪ ਹੀ ਕਰ ਰਹੇ ਲੋਕ, ਖੁਦ ਆਪ ਹੀ ਲੋਕ ਕਰ ਰਹੇ।
ਇਹ ਲੋਕੀ ਆਪਣੋ ਆਪ ਹੀ ਇੱਕ ਦੂਜੇ ਨੂੰ ਸਾਥ ਦੇ ਕੇ ਮਾੜਾ ਮੋਟਾ ਜੋ ਹੈ ਉਹ ਕੰਮ।
ਪਿੰਡ ਚੋਂ ਨਿਕਲੇ ਵੀ ਆ ਕੁਝ ਲੋਕ?
ਪਿੰਡ ਚੋਂ ਜਿਹੜੇ ਪਹਿਲਾਂ ਦੇ ਨਿਕਲੇ ਉਹ ਠੀਕ ਆ, ਬਾਕੀ ਸ਼ਾਮ ਤੋਂ ਬਾਅਦ ਕੋਈ ਨਾ ਆਇਆ ਤੇ ਨਾ ਕੋਈ ਗਿਆ, ਨਿਕਲਿਆ
ਨਿਕਲੇ ਨਹੀਂ ਗਿਆ ਤੇ
ਨਿਕਲ ਵੀ ਨਹੀਂ ਸਕਦੇ।
ਨਹੀਂ ਗਿਆ ਲੋਕਾਂ ਕੋਲ।
ਨਿਕਲ ਨਹੀਂ ਗਿਆ, ਸਾਰੇ ਪਾਸੇ ਪਾਣੀ ਆ ਗਿਆ।
ਹੁਣ ਜੇ ਗਰੀਬ ਵਰਗ ਉਹ ਕੀ ਕਰੇਗਾ, ਕਿੱਥੋਂ ਰੋਟੀ ਖਾਏਗਾ ਤੇ ਕੀ ਕਰੇਗਾ?
ਕੀ ਲੱਗਦਾ ਛੱਤਾਂ ਤੇ ਚੜੇ ਹੋਣਗੇ ਲੋਕ?
ਲੋਕੀ ਛੱਤਾਂ ਤੇ ਚਲੇ ਜੀ, ਛੱਤਾਂ ਤੇ ਚੜ੍ਹਿਆ, ਜਿਹਨਾਂ ਦੇ ਘਰ
ਚੜੇ ਆ ਜੀ, ਚੜੇ ਆ।
ਬਚਾਅ ਤਾਂ ਲੋਕਾਂ ਨੂੰ ਮਾੜਾ
ਨਹੀਂ ਪਾਣੀ ਪਹੁੰਚਿਆ ਉੱਪਰ।
ਬੱਚਿਆਂ ਦਾ ਬਹੁਤ ਮਾੜਾ ਹਾਲ ਆ।
ਕੋਈ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਹਰ ਵਾਰੀ ਦਾ ਅਪੀਲ ਲੋਕ ਕਰਦੇ ਨੇ, ਲੇਕਿਨ ਕੋਈ ਸੁਣਦਾ ਨਹੀਂ ਆ।
ਹਾਂ,
ਹੁੰਦਾ ਹੀ ਨਹੀਂ, ਅਪੀਲ ਕਿਤੇ ਕਰਨੀ
ਇਹ ਕੰਮ ਹੋਣ ਤੋਂ ਬਾਅਦ ਜਦੋਂ ਲੋਕੀ ਰੁੜ ਜਾਂਦੇ ਨੇ, ਬਰਬਾਦ ਹੋ ਜਾਂਦੇ, ਉਦੋਂ ਪ੍ਰਸ਼ਾਸਨ ਗੱਡੀਆਂ 'ਚ ਉਤਰਦਾ ਜਰਾਬਾਂ ਪਾ ਕੇ,
ਨਕਸ਼ ਨਕਸ਼ ਉਦੋਂ
ਸਰ ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਪਾਣੀ ਦਾ, ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਲੱਗਾ,
ਉਸ ਤੋਂ ਬਾਅਦ ਕੁਝ ਨਹੀਂ ਪੁੱਛਦਾ ਕੋਈ।
ਹਜੇ ਤੱਕ ਕੋਈ ਨਹੀਂ ਆਇਆ।
ਨਾ ਕੋਈ ਨਹੀਂ ਇੱਥੇ।
ਕੋਈ ਨਹੀਂ ਆਇਆ।
ਉਹ ਮੋਬਾਈਲ ਨਹੀਂ ਦੇਖਦੇ, ਉਹ ਨਹੀਂ ਦੇਖਦੇ, ਅਸੀਂ ਮੋਬਾਈਲਾਂ ਤੋਂ ਸਭ ਕੁਝ ਦੇਖ ਰਹੇ ਹਾਂ, ਉਹ ਵੀ ਦੇਖਦੇ ਨੇ।
ਸਭ ਠੀਕ ਹੈ ਕਿ ਨਹੀਂ? ਸਾਨੂੰ ਪਤਾ ਲੱਗ ਗਿਆ ਲੋਧੀ ਪਾਣੀ ਆ ਗਿਆ, ਸੁਲਤਾਨਪੁਰ ਲੋਧੀ ਆ, ਉਧਰ ਸਾਰੇ ਆ ਗਿਆ, ਸਾਨੂੰ ਪਤਾ, ਸਰਕਾਰ ਨੂੰ ਨਹੀਂ ਪਤਾ ਹੈਗਾ।
ਇਹ ਸਭ ਪਤਾ ਸਰ। ਇਹ ਕਹਿੰਦੇ ਨੇ ਵੀ ਜੀ ਉਹ ਠੀਕ ਆ ਜੀ, ਉਹ ਅਜੇ ਹਾੜ ਨਹੀਂ ਆਇਆ, ਅਜੇ ਦਰਿਆਵਾਂ ਤੋਂ ਪਾਰ ਪਾਰ ਪਾਣੀ ਆ, ਤੇ ਪਾਣੀ ਨੇ ਕਿਸੇ ਨੇ ਪੁੱਛ ਕੇ ਥੋੜ੍ਹਾ ਆਉਣਾ।
ਪਾਣੀ ਦੇ ਗੁਰਦਾਸਪੁਰ ਤੋਂ ਸਰ ਕਿੰਨਾ ਕਿਲੋਮੀਟਰ? 6 ਕਿਲੋਮੀਟਰ ਹੈ ਇੱਥੋਂ।
ਲੋਕੀ ਕਈ ਕਈ ਵਿੱਚੋਂ ਲੋਕੀ ਬੋਲ ਰਹੇ ਨੇ ਵੀ ਸ਼ਾਮ ਦੇ ਫੋਨ ਕਰ ਰਹੇ, ਕੋਈ ਪ੍ਰਸ਼ਾਸਨ ਵਾਲਾ ਕੋਈ ਬੰਦਾ
ਇੱਥੋਂ ਰਾਵੀ 8 ਕਿਲੋਮੀਟਰ, 9 ਕਿਲੋਮੀਟਰ ਹੋਊਗਾ।
ਹਾਂ
ਨਹੀਂ ਆਇਆ। ਇਹ ਸਵੇਰੇ ਫਿਰ ਆਉਣਗੇ ਗੱਡੀਆਂ ਤੇ, ਜਦੋਂ ਪਾਣੀ ਡਾਊਨ ਹੋਏਗਾ ਲੋਕਾਂ ਦੀ ਹਾਲਤ ਮਾੜੀ ਹੋ ਜਾਏਗੀ।
ਫੇਰ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।